ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮਨਜੀਤ ਸਿੰਘ ਲਾਡੀ ਭਾਜੀ, ਲਾਵਲਪੁਰ ਤੋਂ।
ਕਿਹੜੇ ਪਿੰਡ ਖੜੇ ਆ?
ਅਸੀਂ ਲਾਵਲਪੁਰ ਭਾਜੀ, ਪੰਜੋੜਾ ਦੇ ਵਿਚਾਲੇ।
ਭਾਜੀ, ਕੀ ਸਮੱਸਿਆ ਆ ਰਹੀ ਹੈ? ਬਹੁਤ ਸਾਰਾ ਪਾਣੀ ਹੈ ਲਿੰਕ ਰੋਡ ਦੇ ਉੱਤੇ ਜਮ੍ਹਾਂ ਹੋਇਆ ਪਿਆ ਹੈ।
ਭਾਜੀ, ਪਿਛਲੇ ਪਿੰਡਾਂ ਦਾ, ਆਪਣੇ ਸਰਹਾਲਾ, ਦਾਦੂਵਾਲ, ਗੋਦਪੁਰ ਸਾਈਡ, ਜੋ ਆਪਣੇ ਖੈਰ ਅਸਰਵਾਲ, ਸਾਰੇ ਪਿੰਡਾਂ ਦਾ ਪਾਣੀ ਜਿਹੜੀ ਨਿਕਾਸੀ ਹੈ ਨਾ, ਇੱਧਰ ਨੂੰ ਆਉਂਦੀ ਨੀਵੇਂ ਸਾਨੂੰ ਮੀਂਹ ਦੇ ਪਾਣੀ ਦੀ। ਤੇ ਜੇ ਕੋਈ ਚੋਅ ਦਾ ਬੰਨ੍ਹ ਵੀ ਸਾਡੇ ਕਾਫੀ ਕਮਜ਼ੋਰ ਹੋ ਚੁੱਕਾ ਆ, ਜੇ ਉਹ ਮਤਲਬ ਹੋ ਗਿਆ ਤਾਂ ਫਿਰ ਤਾਂ ਬਹੁਤ ਜ਼ਿਆਦਾ ਮਤਲਬ ਤਬਾਹੀ ਦਾ ਕਾਰਨ ਬਣ ਸਕਦਾ ਵੱਡਾ। ਤੇ ਜੋ ਵੀ ਇਹ ਪਿੰਡ- ਪਿੰਡਾਂ ਦਾ ਪਾਣੀ ਆ ਰਿਹਾ, ਇੱਕੋ ਸਾਈਫਨ ਭਾਜੀ ਸਾਡੇ, ਜੇ ਤੁਸੀਂ ਦੇਖ ਰਹੇ ਹੋ ਨਾ, ਇੱਕੋ ਸਾਈਫਨ ਹੈ ਸਾਡੇ, ਇੱਥੋਂ ਕ੍ਰੋਸ ਹੁੰਦਾ ਪਾਣੀ। ਤੇ ਉਹਦੇ ਕਰਕੇ ਇਹ ਕਿ ਪਿਛਲਾ ਪਾਣੀ ਜਿੰਨਾ ਵੀ ਆ ਰਿਹਾ, ਬਹੁਤ ਮੁਸ਼ਕਲ ਨਿਕਲਦਾ। ਪਿਛਲਾ ਪਿੰਡ ਪੂਰਾ ਭਰ ਚੁੱਕਾ ਆ ਇਸ ਟਾਈਮ, ਤੇ ਜਿਹਦੇ ਨਾਲ ਸਾਨੂੰ ਲਾਵਲਪੁਰ ਰਸਤੇ ਤੋਂ ਨਿਕਲਣਾ ਤਾਂ ਬਹੁਤ ਮੁਸ਼ਕਲ ਆ। ਤੇ ਅਗਲੇ ਪਿੰਡ ਪੰਡੋਰੀ ਆ, ਚਲੋ ਆਪਾਂ ਚਲੋ ਇਹ ਆ ਕਿ ਅਸੀਂ ਵੀ ਸਾਰੇ ਦੇ ਨਾਲ ਹੀ ਆ, ਦੇਖ ਰਹੇ ਹਾਂ ਜੋ ਵੀ ਆ। ਤੇ ਇਹ ਮਤਲਬ ਆਪਾਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਡਾ ਜਿਹੜਾ ਰਸਤਾ ਲਾਵਲਪੁਰ ਦਾ ਨਾ, ਇਹ ਕਿਸੇ ਵੀ ਤਰ੍ਹਾਂ ਮਤਲਬ ਸਾਡਾ ਉੱਚਾ ਕਰਕੇ ਜਾਂ ਪੁਲੀਆਂ ਬਣਾ ਕੇ ਇਹਨੂੰ ਬਣਾਇਆ ਜਾਵੇ, ਤਾਂ ਕਿ ਪਿੰਡ ਵਾਸੀਆਂ ਨੂੰ ਪ੍ਰੋਬਲਮ ਨਾ, ਕਿਉਂਕਿ ਆਪਾਂ ਬੜੀ ਮੁਸ਼ਕਲ ਚੋਰ ਦੀ ਸਾਈਡ ਅਸੀਂ ਤੇ ਨਹਿਰ ਦੇ ਉੱਤੇ ਪਹੁੰਚੇ ਹਾਂ।
ਤੇ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਦੋ ਤਿੰਨ ਦਿਨ ਹੋ ਗਏ ਨੇ ਪਿੰਡ 'ਚ ਅਜਿਹੇ ਹਾਲਾਤ ਬਣੇ ਹੋਏ ਨੇ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ?
ਭਾਜੀ, ਕੋਈ ਆਪਣੇ ਪਹਿਲੇ ਦੋ ਚੌਵੀ ਅਠਤਾਲੀ ਘੰਟੇ ਪਹਿਲਾਂ ਆਪਣੇ ਅਹ, ਮਾਨਯੋਗ ਐਸਡੀਐਮ ਸਾਹਿਬ ਇੱਥੇ ਆਏ ਸੀਗੇ ਤੇ ਡੀਸੀ ਸਾਹਿਬ ਵੀ ਸਿੱਧੇ ਨਿਕਲ ਗਏ ਸੀ, ਇੱਥੇ ਨਹੀਂ ਰੁਕੇ ਆਪਣੇ। ਤੇ ਕੱਲ ਵੀ ਮੈਂ ਕਾਲ ਕੀਤੀ ਸੀ ਡੀਸੀ ਸਾਹਿਬ ਨੂੰ, ਤੇ ਕੱਲ ਵੀ ਡੀਸੀ ਸਾਹਿਬ ਨੂੰ ਕਾਲ ਕੀਤੀ ਤੇ ਉਹ ਚਲੋ ਕਈ ਰੁਝੇਵੇ ਦੇ ਕਾਰਨ ਕੰਮਾਂ ਦੇ ਵਿੱਚ ਬਿਜ਼ੀ ਹੋਣ ਕਰਕੇ ਨਹੀਂ ਉਹ ਕਾਲ ਉਹਨਾਂ ਨੂੰ ਅਟੈਂਡ ਹੋਈ ਹੋਣੀ। ਤੇ ਪਰ ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਸੀ, ਕਿਉਂਕਿ ਜੋ ਆਪ ਨਹਿਰ ਦੇ ਉੱਤੇ ਬੋਰੇ ਵਗੈਰਾ ਲਗਾ ਰਹੇ ਸੀ ਨਾ ਕਿ ਦੂਸਰੇ ਪਿੰਡਾਂ ਵਾਲੇ ਕਿ ਸਾਡੇ ਇੱਧਰ ਪਾਣੀ ਨਾ ਆਵੇ, ਅਸੀਂ ਉਸ ਦੀ ਵੀ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਮਤਲਬ ਕੋਈ ਪ੍ਰੋਬਲਮ ਨਾ ਆਵੇ। ਅਸੀਂ ਇਹ ਕਹਿੰਦੇ ਵੀ ਪਾਣੀ ਦੀ ਨਿਕਾਸੀ ਜੋ ਸਾਈਫਨ ਵਗੈਰਾ ਦੇਖ ਸਕਦੇ ਹੋ ਤੁਸੀਂ ਭਾਜੀ, ਉਹਦੀ ਬਿਲਕੁਲ ਵੀ ਅਮ, ਆਪਣੇ ਸ- ਪ੍ਰਸ਼ਾਸਨ ਵੱਲੋਂ ਸਫਾਈ ਨਹੀਂ ਕੀਤੀ ਜਾ ਰਹੀ। ਚੋਆਂ ਦੀ ਕੋਈ ਸਫਾਈ ਨਹੀਂ ਇੱਧਰ ਹੋ ਰਹੀ। ਉਹ ਜੇ ਜੇ ਕੰਮ ਸਾਫ ਸਫਾਈ ਹੋਈ ਹੋਵੇ ਤਾਂ ਸਾਨੂੰ ਆਹ ਜਿਹੜੀ ਉਹ ਮਾਰ ਝੱਲਣੀ ਪੈ ਰਹੀ ਹੈ, ਤਾਂ ਇਹ ਨਾ ਮਤਲਬ ਅਮ, ਸਾਡੇ ਲਈ ਮਤਲਬ ਬਹੁਤ ਮੁਸ਼ਕਲ ਦੀ ਘੜੀ ਹੈ ਇਹ। ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਟਾਈਮ ਦੇ ਨਾਲ ਸਾਈਫਨਾਂ ਦੀ, ਚੋਆਂ ਦੀ, ਜੋ ਵੀ ਆ ਡਰੇਨਾਂ ਜਿਹੜੀਆਂ, ਉਹ ਸਾਫ਼ ਕੀਤੀਆਂ ਹੋਣੀਆਂ ਚਾਹੀਦੀਆਂ ਭਾਜੀ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮਨਜੀਤ ਸਿੰਘ ਲਾਡੀ ਭਾਜੀ, ਲਾਵਲਪੁਰ ਤੋਂ।
ਕਿਹੜੇ ਪਿੰਡ ਖੜੇ ਆ?
ਅਸੀਂ ਲਾਵਲਪੁਰ ਭਾਜੀ, ਪੰਜੋੜਾ ਦੇ ਵਿਚਾਲੇ।
ਭਾਜੀ, ਕੀ ਸਮੱਸਿਆ ਆ ਰਹੀ ਹੈ? ਬਹੁਤ ਸਾਰਾ ਪਾਣੀ ਹੈ ਲਿੰਕ ਰੋਡ ਦੇ ਉੱਤੇ ਜਮ੍ਹਾਂ ਹੋਇਆ ਪਿਆ ਹੈ।
ਭਾਜੀ, ਪਿਛਲੇ ਪਿੰਡਾਂ ਦਾ, ਆਪਣੇ ਸਰਹਾਲਾ, ਦਾਦੂਵਾਲ, ਗੋਦਪੁਰ ਸਾਈਡ, ਜੋ ਆਪਣੇ ਖੈਰ ਅਸਰਵਾਲ, ਸਾਰੇ ਪਿੰਡਾਂ ਦਾ ਪਾਣੀ ਜਿਹੜੀ ਨਿਕਾਸੀ ਹੈ ਨਾ, ਇੱਧਰ ਨੂੰ ਆਉਂਦੀ ਨੀਵੇਂ ਸਾਨੂੰ ਮੀਂਹ ਦੇ ਪਾਣੀ ਦੀ। ਤੇ ਜੇ ਕੋਈ ਚੋਅ ਦਾ ਬੰਨ੍ਹ ਵੀ ਸਾਡੇ ਕਾਫੀ ਕਮਜ਼ੋਰ ਹੋ ਚੁੱਕਾ ਆ, ਜੇ ਉਹ ਮਤਲਬ ਹੋ ਗਿਆ ਤਾਂ ਫਿਰ ਤਾਂ ਬਹੁਤ ਜ਼ਿਆਦਾ ਮਤਲਬ ਤਬਾਹੀ ਦਾ ਕਾਰਨ ਬਣ ਸਕਦਾ ਵੱਡਾ।
ਤੇ ਜੋ ਵੀ ਇਹ ਪਿੰਡ- ਪਿੰਡਾਂ ਦਾ ਪਾਣੀ ਆ ਰਿਹਾ, ਇੱਕੋ ਸਾਈਫਨ ਭਾਜੀ ਸਾਡੇ, ਜੇ ਤੁਸੀਂ ਦੇਖ ਰਹੇ ਹੋ ਨਾ, ਇੱਕੋ ਸਾਈਫਨ ਹੈ ਸਾਡੇ, ਇੱਥੋਂ ਕ੍ਰੋਸ ਹੁੰਦਾ ਪਾਣੀ। ਤੇ ਉਹਦੇ ਕਰਕੇ ਇਹ ਆ ਕਿ ਪਿਛਲਾ ਪਾਣੀ ਜਿੰਨਾ ਵੀ ਆ ਰਿਹਾ, ਬਹੁਤ ਮੁਸ਼ਕਲ ਨਿਕਲਦਾ। ਪਿਛਲਾ ਪਿੰਡ ਪੂਰਾ ਭਰ ਚੁੱਕਾ ਹੈ ਇਸ ਟਾਈਮ, ਤੇ ਜਿਹਦੇ ਨਾਲ ਸਾਨੂੰ ਲਾਵਲਪੁਰ ਰਸਤੇ ਤੋਂ ਨਿਕਲਣਾ ਤਾਂ ਬਹੁਤ ਮੁਸ਼ਕਲ ਆ। ਤੇ ਅਗਲੇ ਪਿੰਡ ਪੰਡੋਰੀ ਆ, ਚਲੋ ਆਪਾਂ ਚਲੋ ਇਹ ਆ ਕਿ ਅਸੀਂ ਵੀ ਸਾਰੇ ਅੰਗ ਨਾਲ ਹੀ ਆ, ਦੇਖ ਰਹੇ ਹਾਂ ਜੋ ਵੀ ਆ। ਤੇ ਇਹ ਮਤਲਬ ਆਪਾਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਰਸਤਾ ਲਾਵਲਪੁਰ ਦਾ ਨਾ, ਇਹ ਕਿਸੇ ਵੀ ਤਰ੍ਹਾਂ ਮਤਲਬ ਸਾਡਾ ਉੱਚਾ ਕਰਕੇ ਜਾਂ ਪੁਲੀਆਂ ਬਣਾ ਕੇ ਇਹਨੂੰ ਬਣਾਇਆ ਜਾਵੇ, ਤਾਂ ਕਿ ਪਿੰਡ ਵਾਸੀਆਂ ਨੂੰ ਪ੍ਰੋਬਲਮ ਨਾ, ਕਿਉਂਕਿ ਆਪਾਂ ਬੜੀ ਮੁਸ਼ਕਲ ਚੋਰਵਾਲ ਦੀ ਸਾਈਡ ਅਸੀਂ ਤੇ ਨਹਿਰ ਦੇ ਉੱਤੇ ਪਹੁੰਚੇ ਹਾਂ।
ਤੇ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਦੋ ਤਿੰਨ ਦਿਨ ਹੋ ਗਏ ਨੇ ਪਿੰਡ 'ਚ ਅਜਿਹੇ ਹਾਲਾਤ ਬਣੇ ਹੋਏ ਨੇ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ?
ਭਾਜੀ, ਕੋਈ ਆਪਣੇ ਪਹਿਲੇ ਦੋ ਚੌਵੀ ਅੜਤਾਲੀ ਘੰਟੇ ਪਹਿਲਾਂ ਆਪਣੇ ਮਾਨਯੋਗ ਐਸਡੀਐਮ ਸਾਹਿਬ ਇੱਥੇ ਆਏ ਸੀਗੇ ਤੇ ਡੀਸੀ ਸਾਹਿਬ ਵੀ ਸਿੱਧੇ ਨਿਕਲ ਗਏ ਸੀ, ਇੱਥੇ ਨਹੀਂ ਰੁਕੇ ਆਪਣੇ। ਤੇ ਕੱਲ ਵੀ ਮੈਂ ਕਾਲ ਕੀਤੀ ਸੀ ਡੀਸੀ ਸਾਹਿਬ ਨੂੰ, ਤੇ ਕੱਲ ਵੀ ਡੀਸੀ ਸਾਹਿਬ ਨੂੰ ਕਾਲ ਕੀਤੀ ਤੇ ਉਹ ਚਲੋ ਕਈ ਰੁਝੇਵੇਂ ਦੇ ਕਾਰਨ ਕੰਮਾਂ ਦੇ ਵਿੱਚ ਬਿਜ਼ੀ ਹੋਣ ਕਰਕੇ ਨਹੀਂ ਉਹ ਕਾਲ ਉਹਨਾਂ ਨੂੰ ਅਟੈਂਡ ਹੋਈ ਹੋਣੀ। ਤੇ ਪਰ ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਸੀ, ਕਿਉਂਕਿ ਜੋ ਆਪ ਨਹਿਰ ਦੇ ਉੱਤੇ ਬੋਰੇ ਵਗੈਰਾ ਲਗਾ ਰਹੇ ਸੀ ਨਾ ਕਿ ਦੂਸਰੇ ਪਿੰਡਾਂ ਵਾਲੇ ਕਿ ਸਾਡੇ ਇੱਧਰ ਪਾਣੀ ਨਾ ਆਵੇ, ਅਸੀਂ ਉਸ ਦੀ ਵੀ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਮਤਲਬ ਕੋਈ ਪ੍ਰੋਬਲਮ ਨਾ ਆਵੇ। ਅਸੀਂ ਇਹ ਕਹਿੰਦੇ ਵੀ ਪਾਣੀ ਦੀ ਨਿਕਾਸੀ ਜੋ ਸਾਈਫਨ ਵਗੈਰਾ ਦੇਖ ਸਕਦੇ ਹੋ ਤੁਸੀਂ ਭਾਜੀ, ਉਹਦੀ ਬਿਲਕੁਲ ਹੀ ਅਮ, ਆਪਣੇ ਸ- ਪ੍ਰਸ਼ਾਸਨ ਵੱਲੋਂ ਸਫਾਈ ਨਹੀਂ ਕੀਤੀ ਜਾ ਰਹੀ। ਚੋਆਂ ਦੀ ਕੋਈ ਸਫਾਈ ਨਹੀਂ ਇੱਧਰ ਹੋ ਰਹੀ। ਉਹ ਜੇ ਜੇ ਕੰਮ ਸਾਫ ਸਫਾਈ ਹੋਈ ਹੋਵੇ ਤਾਂ ਸਾਨੂੰ ਆਲਰੇਡੀ ਉਹ ਮਾਰ ਝੱਲਣੀ ਪੈ ਰਹੀ ਹੈ, ਤਾਂ ਇਹ ਨਾ ਮਤਲਬ ਅਮ, ਸਾਡੇ ਲਈ ਮਤਲਬ ਬਹੁਤ ਮੁਸ਼ਕਲ ਦੀ ਘੜੀ ਹੈ ਇਹ। ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਟਾਈਮ ਦੇ ਨਾਲ ਸਾਈਫਨਾਂ ਦੀ, ਚੋਆਂ ਦੀ, ਜੋ ਵੀ ਆ ਡਰੇਨਾਂ ਜਿਹੜੀਆਂ, ਉਹ ਸਾਫ਼ ਕੀਤੀਆਂ ਹੋਣੀਆਂ ਚਾਹੀਦੀਆਂ ਭਾਈ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮਨਜੀਤ ਸਿੰਘ ਲਾਡੀ ਭਾਈ, ਲਾਵਲਪੁਰ ਤੋਂ।
ਕਿਹੜੇ ਪਿੰਡ ਖੜੇ ਨੇ?
ਅਸੀਂ ਲਾਵਲਪੁਰ ਭਾਜੀ, ਪੰਜੋੜਾ ਦੇ ਵਿਚਾਲੇ।
ਭਾਜੀ, ਕੀ ਸਮੱਸਿਆ ਆ ਰਹੀ ਹੈ? ਬਹੁਤ ਸਾਰਾ ਪਾਣੀ ਹੈ ਲਿੰਕ ਰੋਡ ਦੇ ਉੱਤੇ ਜਮ੍ਹਾਂ ਹੋਇਆ ਪਿਆ ਹੈ।
ਭਾਜੀ, ਪਿਛਲੇ ਪਿੰਡਾਂ ਦਾ, ਆਪਣੇ ਸਰਹਾਲਾ, ਦਾਦੂਵਾਲ, ਗੋਦਪੁਰ ਸਾਈਡ ਜੋ ਆਪਣੇ ਖੈਰ ਅਸਰਵਾਲ, ਸਾਰੇ ਪਿੰਡਾਂ ਦਾ ਪਾਣੀ ਜਿਹੜੀ ਨਿਕਾਸੀ ਹੈ ਨਾ, ਇੱਧਰ ਨੂੰ ਆਉਂਦੀ ਨੀਵੇਂ ਨੂੰ ਮੀਂਹ ਦੇ ਪਾਣੀ ਦੀ। ਤੇ ਜੇ ਕੋਈ ਚੋਅ ਦਾ ਬੰਨ ਵੀ ਸਾਡੇ ਕਾਫੀ ਕਮਜ਼ੋਰ ਹੋ ਚੁੱਕਾ ਆ, ਜੇ ਉਹ ਮਤਲਬ ਹੋ ਗਿਆ ਤਾਂ ਫਿਰ ਤਾਂ ਬਹੁਤ ਜ਼ਿਆਦਾ ਮਤਲਬ ਤਬਾਹੀ ਦਾ ਕਾਰਨ ਬਣ ਸਕਦਾ ਵੱਡਾ। ਤੇ ਜੋ ਵੀ ਇਹ ਪਿੰਡ- ਪਿੰਡਾਂ ਦਾ ਪਾਣੀ ਆ ਰਿਹਾ, ਇੱਕੋ ਸਾਈਫਨ ਭਾਜੀ ਸਾਡੇ, ਜੇ ਤੁਸੀਂ ਦੇਖ ਰਹੇ ਹੋ ਨਾ, ਇੱਕੋ ਸਾਈਫਨ ਹੈ ਸਾਡੇ, ਇੱਥੋਂ ਕ੍ਰੋਸ ਹੁੰਦਾ ਪਾਣੀ। ਤੇ ਉਹਦੇ ਕਰਕੇ ਇਹ ਆ ਕਿ ਪਿਛਲਾ ਪਾਣੀ ਜਿੰਨਾ ਵੀ ਆ ਰਿਹਾ, ਬਹੁਤ ਮੁਸ਼ਕਲ ਨਿਕਲਦਾ। ਪਿਛਲਾ ਪਿੰਡ ਪੂਰਾ ਭਰ ਚੁੱਕਾ ਹੈ ਇਸ ਟਾਈਮ, ਤੇ ਜਿਹਦੇ ਨਾਲ ਸਾਨੂੰ ਲਾਵਲਪੁਰ ਰਸਤੇ ਤੋਂ ਨਿਕਲਣਾ ਤਾਂ ਬਹੁਤ ਮੁਸ਼ਕਲ ਆ। ਤੇ ਅਗਲੇ ਪਿੰਡ ਪੰਡੋਰੀ ਆ, ਚਲੋ ਆਪਾਂ ਚਲੋ ਇਹ ਆ ਕਿ ਅਸੀਂ ਵੀ ਸਾਰੇ ਅੰਗ ਨਾਲ ਹੀ ਆ, ਦੇਖ ਰਹੇ ਹਾਂ ਜੋ ਵੀ ਹੈ। ਤੇ ਇਹ ਮਤਲਬ ਆਪਾਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਰਸਤਾ ਲਾਵਲਪੁਰ ਦਾ ਨਾ, ਇਹ ਕਿਸੇ ਵੀ ਤਰ੍ਹਾਂ ਮਤਲਬ ਸਾਡਾ ਉੱਚਾ ਕਰਕੇ ਜਾਂ ਪੁਲੀਆਂ ਬਣਾ ਕੇ ਇਹਨੂੰ ਬਣਾਇਆ ਜਾਵੇ, ਤਾਂ ਕਿ ਪਿੰਡ ਵਾਸੀਆਂ ਨੂੰ ਪ੍ਰੋਬਲਮ ਨਾ, ਕਿਉਂਕਿ ਆਪਾਂ ਬੜੀ ਮੁਸ਼ਕਲ ਚੋਰਵਾਲ ਦੀ ਸਾਈਡ ਅਸੀਂ ਤੇ ਨਹਿਰ ਦੇ ਉੱਤੇ ਪਹੁੰਚੇ ਹਾਂ।
ਤੇ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਦੋ ਤਿੰਨ ਦਿਨ ਹੋ ਗਏ ਨੇ ਪਿੰਡ 'ਚ ਅਜਿਹੇ ਹਾਲਾਤ ਬਣੇ ਹੋਏ ਨੇ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ?
ਭਾਜੀ, ਕੋਈ ਆਪਣੇ ਪਹਿਲੇ ਦੋ ਚੌਵੀ ਅੜਤਾਲੀ ਘੰਟੇ ਪਹਿਲਾਂ ਆਪਣੇ ਮਾਨਯੋਗ ਐਸਡੀਐਮ ਸਾਹਿਬ ਇੱਥੇ ਆਏ ਸੀਗੇ ਤੇ ਡੀਸੀ ਸਾਹਿਬ ਵੀ ਸਿੱਧੇ ਨਿਕਲ ਗਏ ਸੀ, ਇੱਥੇ ਨਹੀਂ ਰੁਕੇ ਆਪਾਂ ਨੂੰ। ਤੇ ਕੱਲ ਵੀ ਮੈਂ ਕਾਲ ਕੀਤੀ ਸੀ ਡੀਸੀ ਸਾਹਿਬ ਨੂੰ, ਤੇ ਕੱਲ ਵੀ ਡੀਸੀ ਸਾਹਿਬ ਨੂੰ ਕਾਲ ਕੀਤੀ ਤੇ ਉਹ ਚਲੋ ਕਈ ਰੁਝੇਵੇ ਦੇ ਕਾਰਨ ਕੰਮਾਂ ਦੇ ਵਿੱਚ ਬਿਜ਼ੀ ਹੋਣ ਕਰਕੇ ਨਹੀਂ ਉਹ ਕਾਲ ਉਹਨਾਂ ਨੂੰ ਅਟੈਂਡ ਹੋਈ ਹੋਣੀ। ਤੇ ਪਰ ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਸੀ, ਕਿਉਂਕਿ ਜੋ ਆਪ ਨਹਿਰ ਦੇ ਉੱਤੇ ਬੋਰੇ ਵਗੈਰਾ ਲਗਾ ਰਹੇ ਸੀ ਨਾ ਕਿ ਦੂਸਰੇ ਪਿੰਡਾਂ ਵਾਲੇ ਕਿ ਸਾਡੇ ਇੱਧਰ ਪਾਣੀ ਨਾ ਆਵੇ, ਅਸੀਂ ਉਸ ਦੀ ਵੀ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਮਤਲਬ ਕੋਈ ਪ੍ਰੋਬਲਮ ਨਾ ਆਵੇ। ਅਸੀਂ ਇਹ ਕਹਿੰਦੇ ਵੀ ਪਾਣੀ ਦੀ ਨਿਕਾਸੀ ਜੋ ਸਾਈਫਨ ਵਗੈਰਾ ਦੇਖ ਸਕਦੇ ਹੋ ਤੁਸੀਂ ਭਾਜੀ, ਉਹਦੀ ਬਿਲਕੁਲ ਵੀ ਅਮ, ਆਪਣੇ ਸ- ਪ੍ਰਸ਼ਾਸਨ ਵੱਲੋਂ ਸਫਾਈ ਨਹੀਂ ਕੀਤੀ ਜਾ ਰਹੀ। ਚੋਆਂ ਦੀ ਕੋਈ ਸਫਾਈ ਨਹੀਂ ਇੱਧਰ ਹੋ ਰਹੀ। ਉਹ ਜੇ ਜੇ ਕੰਮ ਸਾਫ ਸਫਾਈ ਹੋਈ ਹੋਵੇ ਤਾਂ ਸਾਨੂੰ ਆਹ ਜਿਹੜੀ ਨੂੰ ਮਾਰ ਝੱਲਣੀ ਪੈ ਰਹੀ ਹੈ, ਤਾਂ ਇਹ ਨਾ ਮਤਲਬ ਅਮ, ਸਾਡੇ ਲਈ ਮਤਲਬ ਬਹੁਤ ਮੁਸ਼ਕਲ ਦੀ ਘੜੀ ਹੈ ਇਹ। ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਟਾਈਮ ਦੇ ਨਾਲ ਸਾਈਫਨਾਂ ਦੀ, ਚੋਆਂ ਦੀ, ਜੋ ਵੀ ਆ ਡਰੇਨਾਂ ਜਿਹੜੀਆਂ, ਉਹ ਸਾਫ਼ ਕੀਤੀਆਂ ਹੋਣੀਆਂ ਚਾਹੀਦੀਆਂ ਭਾਜੀ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮਨਜੀਤ ਸਿੰਘ ਲਾਡੀ ਭਾਜੀ, ਲਾਵਲਪੁਰ ਤੋਂ।
ਕਿਹੜੇ ਪਿੰਡ ਖੜੇ ਆ?
ਅਸੀਂ ਲਾਵਲਪੁਰ ਭਾਜੀ, ਪੰਜੋੜਾ ਦੇ ਵਿਚਾਲੇ।
ਭਾਜੀ, ਕੀ ਸਮੱਸਿਆ ਆ ਰਹੀ ਹੈ? ਬਹੁਤ ਸਾਰਾ ਪਾਣੀ ਹੈ ਲਿੰਕ ਰੋਡ ਦੇ ਉੱਤੇ ਜਮ੍ਹਾਂ ਹੋਇਆ ਪਿਆ ਹੈ। ਦਾ
ਭਾਜੀ, ਪਿਛਲੇ ਪਿੰਡਾਂ ਦਾ, ਆਪਣੇ ਸਰਹਾਲਾ, ਦਾਦੂਵਾਲ, ਗੋਦਪੁਰ ਸਾਈਡ ਜੋ ਆਪਣੇ ਖੈਰ ਅਸਰਵਾਲ, ਸਾਰੇ ਪਿੰਡਾਂ ਦਾ ਪਾਣੀ ਜਿਹੜੀ ਨਿਕਾਸੀ ਹੈ ਨਾ, ਇੱਧਰ ਨੂੰ ਆਉਂਦੀ ਨੀਵੇਂ ਥਾਂ ਨੂੰ ਮੀਂਹ ਦੇ ਪਾਣੀ ਦੀ। ਤੇ ਜੇਕਰ ਚੋਅ ਦਾ ਬੰਨ ਵੀ ਸਾਡੇ ਕਾਫੀ ਕਮਜ਼ੋਰ ਹੋ ਚੁੱਕਾ ਆ, ਜੇ ਉਹ ਮਤਲਬ ਹੋ ਗਿਆ ਤਾਂ ਫਿਰ ਤਾਂ ਬਹੁਤ ਜ਼ਿਆਦਾ ਮਤਲਬ ਤਬਾਹੀ ਦਾ ਕਾਰਨ ਬਣ ਸਕਦਾ ਵੱਡਾ। ਤੇ ਜੋ ਵੀ ਇਹ ਪਿੰਡ- ਪਿੰਡਾਂ ਦਾ ਪਾਣੀ ਆ ਰਿਹਾ, ਇੱਕੋ ਸਾਈਫਨ ਭਾਜੀ ਸਾਡੇ, ਜੇ ਤੁਸੀਂ ਦੇਖ ਰਹੇ ਹੋ ਨਾ, ਇੱਕੋ ਸਾਈਫਨ ਹੈ ਸਾਡੇ, ਇੱਥੋਂ ਕ੍ਰੋਸ ਹੁੰਦਾ ਪਾਣੀ। ਤੇ ਉਹਦੇ ਕਰਕੇ ਇਹ ਆ ਕਿ ਪਿਛਲਾ ਪਾਣੀ ਜਿੰਨਾ ਵੀ ਆ ਰਿਹਾ ਬਹੁਤ ਮੁਸ਼ਕਲ ਨਿਕਲਦਾ। ਪਿਛਲਾ ਪਿੰਡ ਪੂਰਾ ਭਰ ਚੁੱਕਾ ਹੈ ਇਸ ਟਾਈਮ, ਤੇ ਜਿਹਦੇ ਨਾਲ ਸਾਨੂੰ ਲਾਵਲਪੁਰ ਰਸਤੇ ਤੋਂ ਨਿਕਲਣਾ ਤਾਂ ਬਹੁਤ ਮੁਸ਼ਕਲ ਆ। ਤੇ ਅਗਲੇ ਪਿੰਡ ਪੰਡੋਰੀ ਆ, ਚਲੋ ਆਪਾਂ ਚਲੋ ਇਹ ਆ ਕਿ ਅਸੀਂ ਵੀ ਸਾਰੇ ਦੇ ਨਾਲ ਹੀ ਆ, ਦੇਖ ਰਹੇ ਹਾਂ ਜੋ ਵੀ ਆ। ਤੇ ਇਹ ਮਤਲਬ ਆਪਾਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਰਸਤਾ ਲਾਵਲਪੁਰ ਦਾ ਨਾ, ਇਹ ਕਿਸੇ ਵੀ ਤਰ੍ਹਾਂ ਮਤਲਬ ਸਾਡਾ ਉੱਚਾ ਕਰਕੇ ਜਾਂ ਪੁਲੀਆਂ ਬਣਾ ਕੇ ਇਹਨੂੰ ਬਣਾਇਆ ਜਾਵੇ, ਤਾਂ ਕਿ ਪਿੰਡ ਵਾਸੀਆਂ ਨੂੰ ਪ੍ਰੋਬਲਮ ਨਾ, ਕਿਉਂਕਿ ਆਪਾਂ ਬੜੀ ਮੁਸ਼ਕਲ ਚੋਰਵਾਲ ਦੀ ਸਾਈਡ ਅਸੀਂ ਤੇ ਨਹਿਰ ਦੇ ਉੱਤੇ ਪਹੁੰਚੇ ਹਾਂ।
ਤੇ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਦੋ ਤਿੰਨ ਦਿਨ ਹੋ ਗਏ ਨੇ ਪਿੰਡ 'ਚ ਅਜਿਹੇ ਹਾਲਾਤ ਬਣੇ ਹੋਏ ਨੇ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ?
ਭਾਜੀ, ਕੋਈ ਆਪਣੇ ਪਹਿਲੇ ਦੋ ਚੌਵੀ ਅੜਤਾਲੀ ਘੰਟੇ ਪਹਿਲਾਂ ਆਪਣੇ ਮਾਨਯੋਗ ਐਸਡੀਐਮ ਸਾਹਿਬ ਇੱਥੇ ਆਏ ਸੀਗੇ ਤੇ ਡੀਸੀ ਸਾਹਿਬ ਵੀ ਸਿੱਧੇ ਨਿਕਲ ਗਏ ਸੀ, ਇੱਥੇ ਨਹੀਂ ਰੁਕੇ ਆਪਾਂ ਨੂੰ। ਤੇ ਕੱਲ ਵੀ ਮੈਂ ਕਾਲ ਕੀਤੀ ਸੀ ਡੀਸੀ ਸਾਹਿਬ ਨੂੰ, ਤੇ ਕੱਲ੍ਹ ਵੀ ਡੀਸੀ ਸਾਹਿਬ ਨੂੰ ਕਾਲ ਕੀਤੀ ਤੇ ਉਹ ਚਲੋ ਕਈ ਰੁਝੇਵੇਂ ਦੇ ਕਾਰਨ ਕੰਮਾਂ ਦੇ ਵਿੱਚ ਬਿਜ਼ੀ ਹੋਣ ਕਰਕੇ ਨਹੀਂ ਉਹ ਕਾਲ ਉਹਨਾਂ ਤੋਂ ਅਟੈਂਡ ਹੋਈ ਹੋਣੀ। ਤੇ ਪਰ ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਸੀ ਕਿਉਂਕਿ ਜੋ ਆਪ ਨਹਿਰ ਦੇ ਉੱਤੇ ਬੋਰੇ ਵਗੈਰਾ ਲਗਾ ਰਹੇ ਸੀ ਨਾ ਕਿ ਦੂਸਰੇ ਪਿੰਡਾਂ ਵਾਲੇ ਕਿ ਸਾਡੇ ਇੱਧਰ ਪਾਣੀ ਨਾ ਆਵੇ, ਅਸੀਂ ਉਸ ਦੀ ਵੀ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਮਤਲਬ ਕੋਈ ਪ੍ਰੋਬਲਮ ਨਾ ਆਵੇ। ਅਸੀਂ ਇਹ ਕਹਿੰਦੇ ਵੀ ਪਾਣੀ ਦੀ ਨਿਕਾਸੀ ਜੋ ਸਾਈਫਨ ਵਗੈਰਾ ਦੇਖ ਸਕਦੇ ਹੋ ਤੁਸੀਂ ਭਾਜੀ, ਉਹਦੀ ਬਿਲਕੁਲ ਹੀ ਅਮ, ਆਪਣੇ ਸ- ਪ੍ਰਸ਼ਾਸਨ ਵੱਲੋਂ ਸਫਾਈ ਨਹੀਂ ਕੀਤੀ ਜਾ ਰਹੀ। ਚੋਆਂ ਦੀ ਕੋਈ ਸਫਾਈ ਨਹੀਂ ਇੱਧਰ ਹੋ ਰਹੀ। ਉਹ ਜੇ ਜੇ ਕੰਮ ਸਾਫ ਸਫਾਈ ਹੋਈ ਹੋਵੇ ਤਾਂ ਸਾਨੂੰ ਆਲਰੇਡੀ ਉਹ ਮਾਰ ਝੱਲਣੀ ਪੈ ਰਹੀ ਹੈ, ਤਾਂ ਇਹ ਨਾ ਮਤਲਬ ਅਮ, ਸਾਡੇ ਲਈ ਮਤਲਬ ਬਹੁਤ ਮੁਸ਼ਕਲ ਦੀ ਘੜੀ ਹੈ ਇਹ। ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਟਾਈਮ ਦੇ ਨਾਲ ਸਾਈਫਨਾਂ ਦੀ, ਚੋਆਂ ਦੀ, ਜੋ ਵੀ ਆ ਡਰੇਨਾਂ ਜਿਹੜੀਆਂ ਉਹ ਸਾਫ਼ ਕੀਤੀਆਂ ਹੋਣੀਆਂ ਚਾਹੀਦੀਆਂ ਭਾਜੀ।